ਅੱਜ ਲੁਧਿਆਣੇ ਦੇ ਵਿੱਚ ਵੰਦੇ ਭਾਰਤ ਰੇਲ ਜਿਹੜੀ ਹੈ ਜੋ ਗੁਜ਼ਰ ਰਹੀ ਹੈ ਔਰ ਉਹਦੇ ਵਾਸਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਜਨੀਸ਼ ਧੀਮਾਨ ਜੀ ਦੇ ਨਾਲ ਸਾਰੀ ਟੀਮ ਔਰ ਸਾਰੇ ਅੱਜ ਦੇਖਿਆ ਹੋਇਆ ਵੀ ਸਾਰੇ ਸ਼ਹਿਰ ਵਾਸੀ ਅੱਜ ਜਿਹੜਾ ਉਹਦਾ ਸਵਾਗਤ ਕਰਨ ਆਏ ਨੇ, ਉਹਨੂੰ ਹਰੀ ਝੰਡੀ ਦੇਣ ਆਏ ਨੇ ਇੱਥੋਂ ਵੀ ਸਾਡੇ ਲੁਧਿਆਣੇ ਦੇ ਵਿੱਚ ਜਿਹੜੀ ਉਹ ਰੁਕ ਰਹੀ ਹੈ। ਔਰ ਮੈਂ ਤੇ ਧੰਨਵਾਦ ਕਰਨਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ। ਪਿਛਲੇ 10 ਸਾਲ ਤੋਂ ਜਿਸ ਤਰੀਕੇ ਦੇ ਨਾਲ ਸਾਡਾ ਦੇਸ਼ ਤਰੱਕੀ ਕਰ ਰਿਹਾ ਹੈ, ਸਾਡੇ ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਰੋਡਾਂ ਬਣੀਆਂ ਨੇ, ਪੁਲ ਬਣੇ ਨੇ, ਤੁਸੀਂ ਉਹ ਦੇਖ ਰਹੇ ਹੋ। ਔਰ ਅੱਜ ਰੇਲਵੇ ਦੇ ਵਿੱਚ ਵੀ ਤੁਸੀਂ ਦੇਖੋ ਵੀ ਜਿਹੜਾ ਹੈ ਵੇ ਦਿਨ ਰਾਤ ਜਿਹੜਾ ਕੰਮ ਹੋ ਕੇ ਨਵੀਂ ਨਵੀਆਂ ਟ੍ਰੇਨਾਂ ਚੱਲ ਰਹੀਆਂ ਨੇ ਔਰ ਉਹ ਜਿਹੜੀਆਂ ਟ੍ਰੇਨਾਂ ਚੱਲ ਰਹੀਆਂ ਨੇ, ਸਾਡੇ ਇੰਡਸਟਰੀ, ਖਾਸ ਕਰਕੇ ਲੁਧਿਆਣਾ ਸ਼ਹਿਰ ਹੈ, ਉਹ ਜੋ ਸਹੂਲਤਾਂ ਮਿਲਣ ਵਾਲੀਆਂ ਨੇ ਇੰਡਸਟਰੀ ਨੂੰ ਜਾਂ ਲੋਕਾਂ ਨੂੰ, ਉਹਦੇ ਅਸੀਂ ਧੰਨਵਾਦ ਕਰਨੇ ਆ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ।
ਤੇ ਕਿਹੜੇ ਰੂਟ ਤੇ ਜਾਏਗੀ ਜਿਹੜੀ ਅੱਜ ਵੰਦੇ ਭਾਰਤ ਟਰਾਇਲ ਦੇ ਰਹੇ ਆ?
ਦੇਖੋ, ਜਿਹੜੀ ਵੰਦੇ ਭਾਰਤ ਹੈਗੀ ਹੈ, ਅੰਮ੍ਰਿਤਸਰੋਂ ਤੋਂ ਲੈ ਕੇ ਦਿੱਲੀ ਤੱਕ ਜਾ ਰਹੀ ਹੈ ਔਰ ਦਿੱਲੀਓਂ ਚੱਲ ਕੇ ਜੰਮੂ ਤੱਕ ਸਾਡੇ ਟ੍ਰੇਨਾਂ ਚੱਲ ਰਹੀਆਂ ਨੇ, ਬਹੁਤ ਸਾਰੀਆਂ ਟ੍ਰੇਨਾਂ ਚੱਲ ਰਹੀਆਂ ਨੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਜਿਹੜਾ ਸਾਡਾ ਸਫ਼ਰ ਹੈ, ਜਿਹੜਾ ਸਾਡੇ ਕਰਨ ਦਾ ਜਿਹੜਾ ਹੈ, ਉਹ ਸਾਨੂੰ ਆਸਾਨੀ ਮਿਲੇਗੀ। ਔਰ ਇੰਡਸਟਰੀਅਲ ਸ਼ਹਿਰ ਹੋਣ ਦੇ ਨਾਤੇ ਸਾਰੇ ਹੀ ਇੰਡਸਟਰੀ ਵਾਲੇ ਜਿਹੜੇ ਨੇ ਅੱਜ ਇਸ ਚੀਜ਼ ਤੋਂ ਬਹੁਤ ਖੁਸ਼ ਨੇ ਵੀ ਨਵੀਂ ਨਵੀਆਂ ਟ੍ਰੇਨਾਂ ਚਲਾ ਕੇ ਜੋ ਸਾਨੂੰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਐਡਾ ਵੱਡਾ ਜਿਹੜਾ ਸਾਨੂੰ ਉਹ ਉਪਰਾਲਾ ਕੀਤਾ ਵੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਸਰ, ਕੋਈ ਮਿਨਿਸਟਰ ਵੀ ਆ ਰਿਹਾ ਇਸ ਗੱਡੀ ਦੇ ਟ੍ਰੇਨ ਦੇ ਵਿੱਚ?
ਨਹੀਂ, ਮੈਨੂੰ ਇਹਦੇ ਬਾਰੇ ਨਹੀਂ ਪਤਾ। ਹੋ ਸਕਦਾ ਕੋਈ ਨਾ ਕੋਈ ਮਿਨਿਸਟਰ ਆ ਰਿਹਾ ਹੋਵੇ ਜਾਂ ਜ਼ਿਲ੍ਹਾ ਪ੍ਰਧਾਨ, ਸਾਡੀ ਡਿਊਟੀ ਲੱਗੀ ਹੋਈ ਹੈ। ਸਾਰੇ ਜਿੱਦਾਂ ਲੁਧਿਆਣੇ ਦੇ ਵਿੱਚ ਅਸੀਂ ਖੜੇ ਹਾਂ, ਜ਼ਿਲ੍ਹਾ ਪ੍ਰਧਾਨ ਔਰ ਸਾਰੇ ਜਿਹੜੇ ਸੀਨੀਅਰ ਲੀਡਰ ਨੇ, ਉਹ ਅੱਜ ਇੱਥੇ ਸਵਾਗਤ ਕਰਨ ਵਾਸਤੇ ਆਏ ਨੇ।
ਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਇੱਕ ਬਹੁਤ ਵੱਡੀ ਉਪਲਬਧੀ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਵੱਲੋਂ ਇੱਕ ਨਾਇਬ ਤੋਹਫਾ ਦਿੱਤਾ ਜਾ ਰਿਹਾ। ਦੇਖੋ, 6 ਵੰਦੇ ਭਾਰਤ ਟ੍ਰੇਨਾਂ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚ ਸ਼ੁਰੂ ਹੋ ਰਹੀਆਂ ਔਰ ਲੁਧਿਆਣੇ ਦੇ ਲਈ ਇੱਕ ਬੜੀ ਵੱਡੀ ਅਚੀਵਮੈਂਟ ਆ ਕਿ ਇਕੱਲੇ ਲੁਧਿਆਣੇ ਦੇ ਹਿੱਸੇ ਦੋ ਆ ਰਹੀਆਂ ਨੇ ਜਿਹੜੀਆਂ ਇੱਥੋਂ ਜਾਣਗੀਆਂ। ਇੱਥੇ ਤੇ ਸਾਡੇ ਵਪਾਰੀ ਵਰਗ ਦੀ ਬਹੁਤ ਵੱਡੀ ਜ਼ਰੂਰਤ ਸੀਗੀ। ਲੁਧਿਆਣਾ ਵਾਸੀ ਇੱਕ ਉਦਯੋਗਿਕ ਖੇਤਰ ਆ, ਇੱਥੇ ਦੀ ਬਹੁਤ ਜ਼ਰੂਰਤ ਸੀਗੀ ਔਰ ਅੱਜ ਉਹ ਪੂਰੀ ਹੋਣ ਜਾ ਰਹੀ ਆ। ਇੱਕ ਟ੍ਰੇਨ ਹੀ ਨਹੀਂ, ਇੱਕ ਸਾਡਾ ਸੁਪਨਾ ਸੀ ਸਾਡਾ ਸਟੇਸ਼ਨ ਵਧੀਆ ਹੋਵੇ। 540 ਕਰੋੜ ਰੁਪਏ ਦੇ ਨਾਲ ਇਹ ਸਟੇਸ਼ਨ ਵਧੀਆ ਬਣਨ ਜਾ ਰਿਹਾ ਔਰ 2 ਸਾਲਾਂ 'ਚ ਲੁਧਿਆਣੇ ਦੀ ਨੁਹਾਰ, ਇੱਥੇ ਦਾ ਸਟੇਸ਼ਨ ਦਿੱਲੀ ਦੇ ਏਅਰਪੋਰਟ ਨਾਲੋਂ ਵਧੀਆ ਹੋਏਗਾ। ਮੈਂ ਧੰਨਵਾਦ ਕਰਦਾ ਮੋਦੀ ਜੀ ਦਾ ਔਰ ਸਮੂਹ ਲੁਧਿਆਣਾ ਵਾਸੀਆਂ ਨੂੰ ਵਧਾਈ ਦਿੰਦਾ ਇਹਦੇ ਲਈ।